ਸਤਿ ਸ਼੍ਰੀ ਅਕਾਲ ਜੀ ਮੈਂ ਮਾਨਸੀ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈੱਡਲਾਈਨ ਜਿਵੇਂ ਕਿ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਾਰੀ ਨੂੰ ਦੇ ਬਾਵਜੂਦ ਪੰਜਾਬ ਸਰਕਾਰ ਦੀ ਲੈਨ ਪੁਲਿਸ ਕੇ ਦੇ ਵਿਰੋਧ ਵਿੱਚ ਲੁਧਿਆਣਾ ਵਿੱਚ ਕਾਠ ਨਾਲ ਸ਼੍ਰੀ ਅਕਾਲੀ ਦਲ ਵੱਲੋਂ ਧਰਨਾ ਦਿੱਤਾ ਗਿਆ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੁਰਸ਼ੋਨੀ ਅਕਾਲੀ ਦਲ ਬਾਦਲ ਦੇ ਜੇ ਗਰੀਬ ਤੇ ਹਮਲਾ ਹੁੰਦਾ ਕਿਸਾਨ ਤੇ ਹਮਲਾ ਹੁੰਦਾ ਪੰਜਾਬੀਆਂ ਤੇ ਹਮਲਾ ਹੁੰਦਾ ਵਪਾਰੀਆਂ ਤੇ ਹੁੰਦਾ ਤੇ ਢਾਲ ਬੰਦਾ ਅਕਾਲੀ ਦਲ ਥੋਡੀਆਂ ਲੜਾਈਆਂ ਲੜ ਲੜ ਕੇ ਅਕਾਲੀ ਦਲ ਨੇ ਇਨਸਾਫ ਦੁਲਾਈ ਹੈ ਅੱਜ ਮੈਨੂੰ ਬੜਾ ਖੁਸ਼ੀ ਹੁੰਦੀ ਹੈ ਮੇਰੇ ਸਵੇਰੇ ਹੀ ਅਸੀਂ ਮੈਂ ਵੀਡੀਓ ਆ ਰਹੀਆਂ ਸੀ ਮੇਰੇ ਕੋਲੇ ਇੰਨਾ ਭਾਰੀ ਮੀਂਹ ਪਿੰਡਾਂ ਵਿੱਚ ਮੈਂ ਥੋਡੀਆਂ ਵੀਡੀਓਆਂ ਦੇਖੀਆਂ ਮੀ ਦੇ ਬਾਵਜੂਦ ਤੁਸੀਂ ਗੋਡੇ-ਗੋਡੇ ਗਲੀਆਂ 'ਚ ਪਾਣੀ ਸੀ ਤਾਂ ਤੁਸੀਂ ਫਿਰ ਵੀ ਬੱਸਾਂ ਚੜ੍ਹ ਕੇ ਗੱਡੀਆਂ ਚੜ੍ਹ ਕੇ ਜੋ ਵੀ ਸਾਧਨ ਹੈ ਉਹ ਤੁਸੀਂ ਲੈ ਕੇ ਇੱਥੇ ਪਹੁੰਚੇ ਹੋ ਮੇਰਾ ਸਿਰ ਝੁਕਦਾ ਤੁਹਾਡੇ ਪਾਸੇ ਆ ਸੁਨਿਆ ਕਾਲ ਅੱਜ ਕਿਉਂ ਇਕੱਠੇ ਹੋਏ ਆ ਤੁਹਾਡੀਆਂ ਜ਼ਮੀਨਾਂ 'ਤੇ ਹਮਲਾ ਕਰਨ ਲੱਗ ਗਏ ਆ ਦਿੱਲੀ ਵਾਲੇ ਆ ਕੇਜਰੀਵਾਲ ਇਹਨਾਂ ਦਾ ਕੰਮ ਇੱਕੋ ਇੱਕ ਆ ਹੁਣ ਪਤਾ ਇਹਨਾਂ ਨੂੰ ਕੀ 1.5 ਸਾਲ ਬਾਅਦ ਇਹਨਾਂ ਨੂੰ ਛਿੱਤਰ ਪੈਣੇ ਆ ਜਮਾਨਤਾ ਜੱਤ ਹੋਣੀ ਆ ਹੁਣ ਇੱਕੋ ਇੱਕ ਕੰਮ ਤੇ ਲੱਗੇ ਆ ਕਿ ਅਸੀਂ ਕਿਵੇਂ ਇਹਨਾਂ ਕਿਵੇਂ ਲੁੱਟ ਲਈਏ ਪੈਸਾ ਇਕੱਠਾ ਕਰ ਲਈਏ ਪਰ ਉਹਨਾਂ ਨੂੰ ਪਤਾ ਨਹੀਂ ਆ ਪੰਜਾਬ ਹੈ ਪੰਜਾਬ ਦੇ ਲੋਕ 8 ਵੱਡਾ ਧੱਕਾ ਨਹੀਂ ਸੰਦੇ ਹੁਣ ਕਰ ਕੀ ਲਿਆ ਇਹਨਾਂ ਨੇ ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ ਥੋੜੀ ਜ਼ਮੀਨਾਂ ਤੇ ਕਬਜ਼ੇ ਵਾਲੀ ਸਕੀਮ ਹੈ ਕੀ ਤੁਸੀਂ ਜਾਣਦੇ ਹੋ ਜਦੋਂ ਖਾਲੀ ਦਲ ਦੀ ਸਰਕਾਰ ਸੀ ਉਦੋਂ ਜਿਹੜਾ ਐਕਟ ਬਣਾਇਆ ਸੀ ਪੂਰੇ ਦੇਸ਼ ਦਾ ਐਕਟ ਬਣਾਇਆ ਸੀ ਕਿਉਂਕਿ ਪਹਿਲੇ ਕੀ ਹੁੰਦਾ ਸੀ ਕਿਸਾਨਾਂ ਦੀ ਜ਼ਮੀਨਾਂ ਤੇ ਸਰਕਾਰਾਂ ਧੱਕੇ ਨਾਲ ਅਕਵਾਇਰ ਕਰਕੇ ਬਹੁਤ ਘੱਟ ਮੁਆਵਜ਼ਾ ਦਿੱਤਾ ਜਾਂਦਾ ਸੀ ਫਿਰ ਪੂਰੇ ਦੇਸ਼ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕਿਸਾਨ ਦੀ ਗਰੀਬ ਦੀ ਜਾਇਦਾਦ ਹੈ ਉਹਨੂੰ ਸਰਕਾਰਾਂ ਐ ਨਹੀਂ ਧੱਕੇ ਨਾਲ ਕਰ ਸਕਦੀਆਂ ਇੱਕ ਪਾਰਲੀਮੈਂਟ ਨੇ ਐਕਟ ਬਣਾਇਆ ਉਸ ਐਕਟ ਦੇ ਤਹਿਤ ਜੇ ਕੋਈ ਵੀ ਜ਼ਮੀਨ ਅਕਵਾਇਰ ਕਰਨੀ ਹੈ ਸਭ ਤੋਂ ਪਹਿਲੇ এনवायरमेंट ਕਲੀਅਰੈਂਸ ਲੈਣੀ ਪੈਂਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਮਤਲਬ ਕਿ ਜੇ ਇਥੇ 10000 ਕਿਲਾਕਵਾਇਰ ਕੀਤਾ ਜਿਹੜੇ ਉਥੇ ਲੋਕ ਰਹਿੰਦੇ ਐ ਜਿਹੜੇ ਦਿਹਾੜੀ ਪੈਣ ਕਰਦੇ ਐ ਜਿਹੜੇ ਉਥੇ ਪਸ਼ੂ ਚਾਰਦੇ ਐ ਜਿਹੜੇ ਗਰੀਬ ਖੇਤਾਂ 'ਚ ਕੰਮ ਕਰਦੇ ਐ ਕਿਸਾਨ ਕਰਦੇ ਉਹਨਾਂ ਦਾ ਕੀ ਅਸਰ ਹੋਊਗਾ ਜੇ ਅਸਰ ਉਹਨਾਂ ਨੂੰ ਜੇ ਨੁਕਸਾਨ ਹੋਊਗਾ ਤੇ ਉਹ ਜ਼ਮੀਨ ਅਕਵਾਇਰ ਨਹੀਂ ਹੁੰਦੀ ਸੀ ਉਹਦੇ ਬਾਅਦ ਫਿਰ ਇੱਕ ਫੈਸਲਾ ਕੀਤਾ ਜਾਂਦਾ ਸੀ ਕਿ ਉਹ ਜਗ੍ਹਾ ਦੇ ਵਿੱਚ ਜਿਹੜੇ ਗਰੀਬ ਐ ਉਹਨਾਂ ਨੂੰ ਕਿੰਨਾ ਪੈਸਾ ਦਿੱਤਾ ਜਾਏ ਜਿਹੜੇ ਉੱਥੇ ਦਿਹਾੜੀ ਕਰਦੇ ਉਹਨਾਂ ਨੂੰ ਕਿੰਨਾ ਦਿੱਤਾ ਜਾਏ ਹਰ ਚੀਜ਼ ਦਾ ਇੱਕ ਤਸਕੀਮ ਬਣੀ ਸੀ ਤੇ ਉਹਦੇ ਬਾਅਦ ਜਿਹੜੀ ਕਿਸਾਨ ਦੀ ਜ਼ਮੀਨ ਜੋ ਮਾਰਕੀਟ ਦਾ ਰੇਟ ਹੈ ਉਹਨੂੰ 400 ਗੁਣਾ ਨਾ ਮਿਲਾ ਕੇ ਉਹਦਾ ਰੇਟ ਦਿੱਤਾ ਜਾਊਗਾ ਆ ਫੈਸਲਾ ਹੋਇਆ ਪਰ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੈ ਜਿੰਨੀ ਕਾਨੂੰਨ ਦੀਆਂ ਧੱਜੀਆਂ ਆ ਝਾੜੂ ਵਾਲੇ ਉਡਾ ਰਹੇ ਆ ਅੱਜ ਸਰਕਾਰ ਪੰਜਾਬ ਪੰਜਾਬੀਆਂ ਦੀ ਨਹੀਂ ਹੈ ਆ ਕੇਜਰੀਵਾਲ ਤੇ ਉਹਦੇ ਲੁਟੇਰੇ ਇੱਥੇ ਆ ਕੇ ਬਹਿ ਗਏ ਆ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ ਆ ਜਿਹੜਾ ਸਸੋੜੀ ਐ ਉਹ ਚਾਰ ਮਹਿਕ ਮੇ ਉਹਨੂੰ ਦੇ ਦਿੱਤੇ ਤੇ ਇੱਕ ਜੈਨਾ ਦਿੱਲੀੋਂ ਚਾਰ ਮਹਿਕ ਮੇ ਉਹਨੂੰ ਦੇ ਦਿੱਤੇ ਤੇ ਹਰ ਮਨਿਸਟਰ ਦੇ ਨਾਲ ਇੱਕ ਬੰਦਾ ਆਪਣਾ ਲਾਤਾ ਤੁਸੀਂ ਦੇਖੋ ਹੁਣ ਕਰਨਾ ਕੀ ਚਾਹੁੰਦੇ ਐ ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ ਵੱਡੇ ਪੱਧਰ ਤੇ ਅਰਬਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਐ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ ਵੱਡੇ ਵੱਡੇ ਬਿਲਡਰ ਨੇ ਕਹਿੰਦਿਆ ਕਿਸਾਨੂ ਜੀ ਕੋਈ 500 ਕਿੱਲਾ ਲੁਧਿਆਣੇ ਦੇ ਦਿਓ ਕੋਈ ਕਹਿੰਦਾ 1000 ਕਿੱਲਾ ਦੇ ਦਿਓ ਕੋਈ ਕਹਿੰਦਾ ਕਿੱਥੇ ਦੇ ਦਿਓ ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉਥੇ ਜ਼ਮੀਨ ਐਕਵਾਇਰ ਕਰਨ ਦੇ ਨੋਟਿਸ ਦੇ ਦਿੱਤੇ ਬਿਲਡਰਾਂ ਤੋਂ ਅਡਵਾਂਸ ਲਈ ਬੈਠੇ ਐ ਐਡੇ ਵੱਡੇ ਤੂਫਾਨ ਦੇ ਬਾਵਜੂਦ ਉਹ ਕਿਉਂ ਨਹੀਂ ਰੁਕ ਰਹੇ ਕਿਉਂਕਿ ਪੈਸਾ ਜੇਜ ਪਾਈ ਬੈਠੇ ਐ ਕਰੋੜਾਂ ਰੁਪਏ ਲਈ ਬੈਠੇ ਐ ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਐਕਟ ਹੈ ਉਹਦੇ ਤਹਿਤ ਤਾਂ ਕਰ ਨਹੀਂ ਸਕਦੇ ਜਿਹੜਾ ਬਾਦਲ ਸਾਹਿਬ ਨੇ ਲਾਇਆ ਸੀ ਐਕਟ ਉਹਦੇ ਕਹੇ ਕਰ ਨਹੀਂ ਸਕਦੇ ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ 1995 ਦਾ ਕੋਈ ਪੁਰਾਣਾ ਐਕਟ ਪਹਿਲੇ ਉਹਦੇ 'ਚ ਇੱਕ ਦੋ ਕਲੋਜ਼ ਸੀ ਜਿਵੇਂ ਕਲੇਰ ਸਾਹਿਬ ਨੇ ਦੱਸਿਆ ਇੱਕ ਕਲੌਜ਼ ਹੈਗਾ ਸੈਕਸ਼ਨ 56 ਜਿੱਥੇ ਉਹਦੇ ਲਿਖਿਆ ਹੈ ਕਿ ਸਰਕਾਰ ਜੀ ਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਹੈ ਤੇ ਉਹਦੇ ਜਿਹਦਾ ਛੱਡਣਾ ਹੈ ਉਹਨੂੰ ਛੱਡ ਵੀ ਸਕਦੀ ਹੈ ਮਤਲਬ ਇਹ ਤੋਂ ਪੈਸੇ ਆ ਗਏ ਇਹਨੂੰ ਛੱਡ ਦਿਓ ਇਹਨੇ ਨਹੀਂ ਦਿੱਤੇ ਅਕਵਾਇਰ ਕਰ ਦਿਓ ਤੇ ਵੱਡੀ ਗੱਲ ਹੈ ਜਿਹੜਾ ਉਹਦਾ ਦੂਜਾ ਕਲੌਜ਼ ਹੈ ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਅਕਵਾਇਰ ਕਰਾਂਗੇ ਕਿਸੇ ਮਰਜ਼ੀ ਨੂੰ ਦੇ ਸਕਦੇ ਆ ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦਵਾਂ ਤੱਕ ਬਜ਼ਾਰ ਦੇ ਤਾਜ ਬਜ਼ਾਰ ਦੇ ਜੈ ਮਨ ਦਾ ਰਾਜ ਬੋਲ ਦਿਓ ਜਦੋਂ ਭਗਵਾਨਤ ਮਾਨ ਨੂੰ ਗਿਆ ਕਰ ਦੱਸ ਕਦੇ ਦਿੱਤੇ ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ ਚ ਫਿਰ ਕੇਜਰੀਵਾਲ ਦੇਖੋ ਐਡਾ ਪੈਸੇ ਦੀ ਲਾਲਚ ਹੈ ਪਹਿਲੀ ਵਾਰ ਹੋਇਆ ਜਦੋਂ ਵੀ ਕੋਈ ਜ਼ਮੀਨ ਐਕਵਾਇਰ ਹੁੰਦੀ ਆ ਜਾਂ ਪਲੈਨਿੰਗ ਹੁੰਦੀ ਆ ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਉਸ ਹਾਊਸਿੰਗ ਮਨਿਸਟਰ ਹੁੰਦਾ ਤੇ ਸਾਰੇ ਜਿੰਨੇ ਮਹਿਕਮੇ ਸੈਕਟਰੀ ਐ ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਆ এনवायरमेंट ਵਾਲੇ ਪੰਚਾਇਤਾਂ ਦੇ ਸਾਰੇ ਸੈਕਟਰੀ ਤੇ ਮਨਿਸਟਰ ਦੀ ਕਮੇਟੀ ਦੇ ਹੁੰਦੇ ਮੈਂਬਰ ਉਹ ਦੇਖਦੇ ਐ ਲੈਣੀ ਐ ਕਿ ਨਹੀਂ ਲੈਣੀ ਕਿਸ ਵਾਸਤੇ ਲੈਣੀ ਐ ਇਹਨਾਂ ਨੇ ਕੀ ਕੀਤਾ ਦੇਖੋ ਕਿੱਡੀ ਵੱਡੀ ਥੋੜੇ ਤੇ ਇਹਨਾਂ ਨੇ ਧੱਕਾ ਕੀਤਾ ਇਹਨਾਂ ਨੇ ਕਮੇਟੀ ਬਣਾ ਲਈ ਜਿਹਦਾ ਮੁਖੀ ਹੋ ਗਿਆ ਚੀਫ ਸੈਕਟਰੀ ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਫੈਕਟਰੀ ਬਣਾ ਉਹ ਕਹਿੰਦਾ ਜੀ ਮੈਨੂੰ ਚੀਫ ਫੈਕਟਰੀ ਬਣਾ ਦਿਓ ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ ਹੁਣ ਜਿੰਨੇ ਐਸਐਸਪੀ ਲੱਗੇ ਪੈਸੇ ਲੈ ਕੇ ਲੱਗੇ ਆ ਤੋ ਜੋ ਪੈਸੇ ਜਿਹਨੂੰ ਜਿਹਨੇ 40 ਲੱਖ ਕਰੋੜ ਰੁਪਇਆ ਦਿੱਤਾ ਉਹਨੇ ਕਮਾਉਣਾ ਵੀ ਥੋਤੋ ਹੀ ਹੈ ਤੇ ਹੁਣ ਇਹਨਾਂ ਨੇ ਕੀ ਕੀਤਾ ਚੀਫ ਮਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਦੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿਹੜੇ ਆ ਉਹ ਨਾਮ ਹੀ ਤੁਹਾਨੂੰ ਬੋਲਣਾ ਨਹੀਂ ਆਉਂਦਾ ਇਹ ਕਹਿੰਦਾ ਉਮਰਾਤ ਕੁੰਡੂ ਉਹ ਪਤਾ ਨਹੀਂ ਦਿੱਲੀੋਂ ਕਿੱਥੋਂ ਲਿਆਂਦਾ ਹੈ ਇੱਕ ਹੈਗਾ ਸ਼ੌਕਤ ਰੋਏ ਇੱਕ ਵਿਵਭ ਮਹੇਸ਼ਵਰੀ ਇੱਕ ਸੀਮਾ ਬੰਸਲਾ ਦੇਖੋ ਆ ਕਮੇਟੀ ਬਣਾ ਦੀ ਜਿਹਨਾਂ ਨੂੰ ਪੰਜਾਬ ਦਾ ਲੱਲਾ ਕਾਕਾ ਨਹੀਂ ਪਤਾ ਇਹਨਾਂ ਤੋਂ ਘੁੱਗੀ ਮਾਰਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਐ ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ ਸ਼ੌਕਤ ਸਾਹਿਬ ਨੂੰ ਮਹੇਸ਼ਵਰੀ ਤੇ ਬੰਸਲ ਨੂੰ ਬੀਬੀ ਨੂੰ ਪੰਜਾਬ ਦੀਏ ਜੇਹਲਾਂ ਦੇਖੀਆਂ ਤੁਸੀਂ ਚੀਫ ਸੈਕਟਰੀ ਸਾਹਿਬ ਐਨਾ ਖਾਣਾ ਮੀਚ ਲੋ ਐਨਾ ਖਾਣਾ ਮੀਚ ਲਿਓ ਡੇਢ ਸਾਲ ਹੀ ਰਹਿ ਗਿਆ ਮੈਨਾਂ ਦਾ ਡੇਢ ਤੋਂ ਵੀ ਘੱਟ ਹੈ ਡੇਢ ਤੋਂ ਵੀ ਘੱਟ ਹੈ 24 ਘੰਟਿਆਂ ਚ 12 ਘੰਟੇ ਤੇ ਸੌਂ ਗੇ ਟਪਾ ਲੈਣੇ ਹੂੰ ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ ਬਾਕੀ ਦਾ ਸਭੇ ਪਾਲੋਗੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅਫਸਰਾਂ ਨੂੰ ਜਿਸ ਰਾਤ ਚੱਲੇ ਹਾਂ ਤੁਸੀਂ ਉਹਦੇ ਨਤੀਜੇ ਦੇਖ ਲਿਓ ਜੈ ਜੈ ਧੱਕੇ ਕਰ ਰਹੇ ਐ ਜੈ ਜੈ ਜ਼ੁਲਮ ਕਰ ਰਹੇ ਮੈਨ ਲੱਗਦਾ ਖਜ਼ਾਨਾ ਇਹਨਾਂ ਨੇ ਖਾਲੀ ਕਰਤਾ ਤੇ ਉਹਦੇ ਬਾਅਦ ਕੀ ਕਰਨਾ ਸੋਚਿਆ ਆ ਜਿਹੜੇ ਤੁਹਾਡੇ 60 ਹਜ਼ਾਰ ਕਿੱਲਾ ਐ ਅਤੇ ਸ਼ੁਰੂਆਤ ਹੈ ਪਾਣੀ ਨੂੰ ਦੇਖਦੇ ਕਿੰਨਾ ਗਰਮ ਹੈ ਜਦੋਂ ਦੇਖ ਲਿਆ ਕਿ ਤੇ ਠੰਡਾ ਹੈ ਤੇ ਫਿਰ ਕਹਿੰਦੇ 1 ਲੱਖ ਏਕੜ ਦੀ ਹੋਰ ਲਿਸਟ ਆ ਰਹੀ ਹੈ ਕੋਈ ਸ਼ਹਿਰ ਨਹੀਂ ਛੱਡਾ ਹੁਣ ਇਹਨਾਂ ਨੇ ਕੀ ਕਰਨਾ ਹੈ ਆਈ ਜ਼ਮੀਨ ਤੇ ਉੱਤੇ ਇਹਨਾਂ ਨੇ ਕਰਜ਼ਾ ਲੈ ਲੈਣਾ ਹੈ ਉਹ ਕਰਜ਼ਾ ਲੈ ਕੇ ਆ ਸੋਚਦੇ ਕਿ ਅਸੀਂ ਕਰਜ਼ਾ ਲੈ ਕੇ ਫਿਰ ਅਸੀਂ ਇਲੈਕਸ਼ਨ ਤੋਂ 2-3 ਮਹੀਨੇ ਪਹਿਲੇ 1000 ਰੁਪਏ ਬੀਬੀਆਂ ਨੂੰ ਦੇ ਦਾਂਗੇ ਹਾਈ ਪੈਸੇ ਜ਼ਮੀਨ ਦੇ ਉੱਤੇ ਬੈਂਕ ਤੋਂ ਕਰਜ਼ਾ ਲੈ ਕੇ ਅਦੇਦਾਂਗੇ ਆ ਸੋਚਦੇ ਆ ਕਿ ਫਿਰ ਤੋਂ ਠੱਗੀ ਮਾਰਾਂਗੇ ਜਿਵੇਂ ਪਹਿਲੇ ਨਾਲ ਠੱਗੀ ਮਾਰੀ ਉਹੀ ਹੁਣ ਕਰਨਾ ਚਾਹੁੰਦੇ ਆ ਇਹਨਾਂ ਦਾ ਰਾਜਾ ਰਾਜ ਰਿਹਾ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ ਯਾਰ ਆਪਣੇ ਆਪਣੀ ਹੁੰਦੇ ਆ ਹੁਣ ਤਾਂ ਸਬਕ ਸਿੱਖ ਲਿਏ ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਆ ਕਾਂਗਰਸ ਹੈ ਭਾਵੇਂ ਆ ਝਾੜੂ ਵਾਲੇ ਇਹਨਾਂ ਲਗਾ ਤੁਹਾਡੇ ਪ੍ਰਤੀ ਨਹੀਂ ਇਹਨਾਂ ਦਰਦ ਨਹੀਂ ਪੰਜਾਬ ਪ੍ਰਤੀ ਕੋਈ ਕਿਸਾਨ ਗਰੀਬ ਪ੍ਰਤੀ ਦਰਦ ਨਹੀਂ ਜੇ ਦਰਦ ਹੈ ਜੇ ਤੁਹਾਡੀ ਲੜਾਈ ਲੜਦੀ ਹੈ ਜੇ ਤੁਹਾਡੇ ਵਾਸਤੇ ਜਾਨ ਵਾਰ ਸਕਦੀ ਹੈ ਤੇ ਸ਼ਰਮ ਨਹੀਂ ਅਕਾਲੀ ਦਲ ਆ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਜੈ ਸਿਕਰਤ ਪਾਵਾ ਜਿੰਦਾਬਾਦ ਜਿੰਦਾਬਾਦ ਹੁਣ ਇਹਦਾ ਕੀ ਨੁਕਸਾਨ ਤੁਹਾਨੂੰ ਸਭ ਤੋਂ ਪਹਿਲੇ ਹੋਣਾ ਹੈ ਜਿਹੜੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਤੀ ਉਹਦੇ ਤੇ ਤੁਸੀਂ ਲੋਨ ਨਹੀਂ ਲੈ ਸਕਦੇ ਉਹਦੇ ਤੇ ਸੀਐਲਯੂ ਨਹੀਂ ਕਰਾ ਸਕਦੇ ਉਹਦੇ ਤੇ ਤੁਸੀਂ ਕੁਝ ਵੀ ਨਹੀਂ ਕਰ ਖੇਤੀ ਤੋਂ ਬਗੈਰ ਕੁਝ ਨਹੀਂ ਕਰ ਸਕਦੇ ਜਿਹੜੀ ਇੱਥੇ ਜ਼ਮੀਨਾਂ ਦੇ ਭਾ ਮੇਰੀ ਡਿਵੈਲਪਮੈਂਟ ਕਰਕੇ ਆ ਜਿਹੜੀਆਂ ਸੜਕਾਂ ਬਣਾਈਆਂ ਦੇਖੋ ਇੰਨੀ ਤਰੱਕੀ ਗਈ ਤੇ ਭਾ ਕਿੰਨੇ ਵੱਧ ਗਏ ਹੋਣੋ ਜੇ 5 ਕਰੋੜ ਦੀ ਜ਼ਮੀਨ ਆ 50 ਹਜ਼ਾਰ 15 ਲੱਖ ਦੀ ਰਹਿ ਜਾਊਗੀ ਐਸ ਕਰਕੇ ਮੈਂ ਪਹਿਲੇ ਵੀ ਕਿਹਾ ਸੀ ਅਕਾਲੀ ਦਲ ਤੁਹਾਡੀ ਢਾਲ ਹੈ ਪੰਜਾਬ ਦੇ ਲੋਕਾਂ ਦੀ ਕਿਸਾਨਾਂ ਦੀ ਢਾਲ ਹੈ ਮੈਂ ਤੁਹਾਡੇ ਨਾਲ ਵਾਦਾ ਕਰਦਾ ਇੱਕ ਇੰਚ ਜ਼ਮੀਨ ਨਹੀਂ ਦੇਣ ਦੇਵਾਂਗੇ ਇੱਕ ਇੰਚ ਸੁਖਵੀਰ ਤੇਰੀ ਸੋਚਦੇ ਤੈਰਾ ਦੇਾਂਗੇ ਠੋਕੇ ਸੁਖਵੀਰ ਤੇਰੀ ਸੋਚਦੇ ਤੈਰਾ ਦੇਾਂਗੇ ਠੋਕੇ ਮੈਨੂੰ ਤੁਹਾਡਾ ਸਾਥ ਚਾਹੀਦਾ ਹੈ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਜੰਗ ਸ਼ੁਰੂ ਕਰਤੀ ਆਪਾਂ ਅੱਜ ਇੱਥੇ ਸ਼ੁਰੂ ਕੀਤਾ ਤਰਨਾ ਅਗਲਾ ਮੁਹਾਲੀ ਹੈ 28 ਤਰੀਕ ਨੂੰ 4 ਤਰੀਕ ਨੂੰ ਬਠਿੰਡੇ ਆ ਤੇ ਜਿੰਨੇ ਜਿਹੜੇ ਸ਼ਰਾਂਚ ਆਪਾਂ ਉਥੇ ਦੇਵਾਂਗੇ ਦੂਜੀ ਗੱਲ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਹੈ ਰੈਜ਼ੋਲੂਸ਼ਨ ਪਾਸ ਕਰਕੇ ਪੰਚਾਇਤ ਦੇ ਗ੍ਰਾਮ ਸਭਾ ਦਾ ਲਿਖ ਕੇ ਦੇ ਦਿਓ ਕਿ ਅਸੀਂ 1 ਇੰਚ ਜ਼ਮੀਨ ਆਪਣੇ ਪਿੰਡ ਦੀ ਨਹੀਂ ਦੇਣੀ ਅਗਲੇ 15 ਦਿਨ ਦੇ ਅੰਦਰ ਅੰਦਰ ਆਪਾਂ ਪਲਾਨ ਬਣਾਈਏ ਸਾਰੇ ਇਕੱਠੇ ਕਰ ਲੋ ਆਪਣੇ ਪਿੰਡ ਪਿੰਡ ਦੀ ਰੈਜ਼ੋਲੂਸ਼ਨ ਪਾਸ ਕਰੋ ਤੇ ਉਹ ਰੈਜ਼ੋਲੂਸ਼ਨ ਲੈ ਕੇ ਜੇ ਕੋਰਟ ਵੀ ਜਾਣਾ ਪਏ ਕਿਤੇ ਵੀ ਜਾਣਾ ਪਏ ਕੋਈ ਮੋਰਚਾ ਲਾਉਣਾ ਪਏ ਅੱਗੇ ਹੋ ਕੇ ਮੈਂ ਬੈਠੂਗਾ ਬੋਲੇ ਈਸਾਨਿਹਾਲ ਆਪਾਂ ਸਾਰੇ ਹੀ ਬਾਹਾਂ ਖੜੀਆਂ ਕਰਕੇ ਬਾਦਲ ਸਾਹਿਬ ਜੀ ਨੂੰ ਵਿਸ਼ਵਾਸ ਦਿਵਾਈਏ ਵੀ ਅਸੀਂ ਉਹਦੇ ਤੱਕ ਤੁਹਾਡੇ ਨਾਲ ਆ ਜਦੋਂ ਤੱਕ ਇਹ ਪਾਲਸੀ ਵਾਪਸ ਨਹੀਂ ਆ ਜਾਂਦੀ ਬੋਲੇ ਈਸਾਨਿਹਾਲ ਸੱਚ ਬੀਆ ਗਾਲੇ ਅਰਾ ਦੇਾਂਗੇ ਢੋਕੇ ਇੱਕ ਹੋਰ ਗੱਲ ਕਿਤੇ ਤੁਸੀਂ ਕਿਦੇ ਘਰੇ ਜਾਓਗੇ ਨਾ ਅੱਜ ਤੁਸੀਂ ਸੋਚੋ ਪੰਜਾਬ ਵਿੱਚ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ ਜਦੋਂ ਝਾੜੂ ਆਇਆ ਜਦੋਂ ਝਾੜੂ ਆਇਆ ਤੁਸੀਂ ਦੇਖ ਲਓ ਆ ਝਾੜੂ ਵਾਲੇ ਨੇ ਤੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਜਿਸ ਤਰੀਕੇ ਨਾਲ ਬਾਦਲ ਸਾਹਿਬ ਵੱਡੇ ਕੰਮ ਕਰ ਰਹੇ ਸੀ ਜਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ ਜਿਵੇਂ ਸੜਕਾਂ ਬਣਾ ਰਹੇ ਸੀ ਫਲਾਈਓਵਰ ਬਣਾ ਰਹੇ ਸੀ ਜਿਵੇਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਰਹੇ ਸੀ ਜਿਵੇਂ ਘਰ ਘਰ ਆਟਾ ਦਾਲ ਸ਼ਗਨ ਪੈਨਸ਼ਨ ਦੇ ਰਹੇ ਸੀ ਜਿਵੇਂ 80 ਪਰਿਵਾਰਾਂ ਨੂੰ ਮੁਫਤ ਪੜਾਉਂਦੇ ਸੀ ਮੈਡੀਕਲ ਇੰਸ਼ੋਰੈਂਸ ਕਰਾਉਂਦੇ ਸੀ ਕੱਚੀਆਂ ਬਣਾਈਆਂ ਜਿੰਨਾ ਕੰਮ ਕਰਦੇ ਸੀ ਅਕਾਲੀ ਦਲ ਨੇ ਕੀਤਾ ਤੇ ਵੱਡੇ ਬਾਦਲ ਸਾਹਿਬ ਨੇ ਕੀਤਾ ਤੁਹਾਨੂੰ ਟਿਊਬਲ ਕਨੈਕਸ਼ਨ ਦੇਖਿਆ ਪਰ ਇਹਨਾਂ ਨੇ ਦੇਖ ਲਿਆ 10 ਸਾਲ ਲਗਾਤਾਰ ਕੰਮ ਵਧ ਰਿਹਾ ਹੈ ਰੋਕੋ ਫੈਸਲਾ ਕੀਤਾ ਕਿ ਆ ਸਿੱਖ ਕੌਮ ਦੀ ਜਥੇਬੰਦੀ ਹੈ ਇਹਨੂੰ ਬੇਅਦਬੀਆਂ ਕਰਦੀਏ ਤੇ ਇਹਨਾਂ ਨੂੰ ਕਹੀਏ ਦੇਖੋ ਜੀ ਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ ਆ ਸਾਜ਼ਿਸ਼ ਸੀ ਤੁਸੀਂ ਦੇਖ ਲਓ ਪਹਿਲੀ ਬੇਅਦਬੀ ਹੋਈ ਸਾਨੂੰ ਬੜਾ ਦੁੱਖ ਹੈ ਸਾਡੀ ਸਰਕਾਰ ਦੇ ਦੌਰਾਨ ਹੋਈ ਬਹੁਤ ਦੁੱਖ ਹੈ ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ ਤੁਸੀਂ ਦੇਖ ਲਓ ਉਹ ਯਾਦ ਕਰੋ ਆ ਸੜਕਾਂ ਤੇ ਦਾदू ਵਾਲ ਵਰਗੇ ਬਹਿ ਗਏ ਸੜਕਾਂ ਤੇ ਕਾਂਗਰਸੀ ਬਹਿ ਗਏ ਸੜਕਾਂ ਦੇ ਝਾੜੂ ਵਾਲੇ ਬਹਿ ਗਏ ਕਹਿੰਦੇ ਜਾਂਚ ਨਹੀਂ ਕਰਾਉਣੀ ਦੋਤੋਂ ਸਾਨੂੰ ਸੀਬੀਏ ਦੀ ਜਾਂਚ ਚਾਹੀਦੀ ਹੈ ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਇਹਨਾਂ ਨੇ ਤੰਗ ਕਰਨਾ ਹੀ ਹੈ ਤੇ ਸੀਬੀਆਂ ਨੂੰ ਦੇ ਦਿੱਤਾ ਅੱਜ ਤੱਕ ਉਹ ਜਾਂਚ ਰੁੱਲਦੀ ਹੈ ਅੱਜ ਤੱਕ ਰੁੱਲਦੀ ਰਹੀ ਹੈ ਅਜ ਤੱਕ ਦੋਸ਼ੀ ਤੁਰੇ ਫਿਰਦੇ ਆ ਬਾਹਰ ਦੋ ਕੇਸ ਇੱਕ ਮਲੇਰ ਕੋਟਲੇ ਦਾ ਇੱਕ ਮੋਗੇ ਵਿੱਚ ਬੇਅਦਵੀ ਹੋਈ ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ ਕੋ ਨੂੰ ਪਤਾ ਹੀ ਨਹੀਂ ਲੱਗਿਆ ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ ਦੋਨਾਂ ਕੇਸਾਂ ਦੋਸ਼ੀ ਅੰਦਰ ਹੈ ਤੇ ਵੱਡੀ ਗੱਲ ਹੈ ਜਿਹੜਾ ਮਲੇਰ ਕੋਟਲੇ ਤੇ ਬੇਅਦਵੀ ਹੋਈ ਕਿਹੜਾ ਫੜਿਆ ਗਿਆ ਸੀ ਮੇਨ ਦੋਸ਼ੀ ਨਰੇਸ਼ যাদਬ ਕੌਣ ਆ ਨਰੇਸ਼ যাদਬ ਆਮ ਆਦਮੀ ਪਾਰਟੀ ਦਾ ਐਮ ਐਲ ਏ ਐ ਤੁਸੀਂ ਹੈਰਾਨ ਰਹਿ ਜਾਓਗੇ ਉਹਦਾ ਕੇਸ ਕੌਣ ਨਾਲ ਲੜ ਰੇ ਸੀ ਬੇਦਬੀ ਉਹਨੇ ਕੀਤੀ ਕੇਸ ਕੌਣ ਲੜ ਗਈ ਹਰਜੋਤ ਬੈਂਸ ਹਰਪਾਲ ਜੀ ਮਾ ਦੋਨੋਂ ਮੰਤਰੀ ਹੋਣ ਐ ਹਲੇ ਤੱਕ ਕੇਸ ਲੜ ਰਹੇ ਆ ਉਹਦੇ ਹੀ ਤੁਸੀਂ ਦੇਖੋ ਜਿਉਂ ਨੇ 5 ਸਾਲ 4 ਸਾਲ ਕੇਸ ਲੜਿਆ ਆ ਹੁਣੀ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਆਪਣਾ ਫੈਸਲਾ ਦਿੱਤਾ ਤੇ ਉਹਨਾਂ ਨੂੰ ਦੋਸ਼ੀ ਕਰਾਰ ਕਰਕੇ ਉਹਨੂੰ ਜੇਲ੍ਹ 'ਚ ਭੇਜਤਾ ਨਰੇਸ਼ ਜਾਦਵ ਨੂੰ ਤੁਸੀਂ ਵੱਡੀ ਗੱਲ ਤੁਸੀਂ ਜਿਹੜੀ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ ਜਦੋਂ ਫੈਸਲਾ ਦੇਣ ਲੱਗਿਆ ਸੈਸ਼ਨ ਜੱਜ ਆਹ ਹਰਜੋਤ ਬੈਂਸ ਚੀਮਾ ਤੇ ਭਗਵੰਤ ਮਾਨ ਨੇ ਮੀਟਿੰਗ ਕੀਤੀ ਕੇਜਰੀਵਾਲ ਨਾਲ ਕੀ ਫੈਸਲਾ ਆਪਣੇ ਉਲਟ ਹੋਣਾ ਲੱਗਿਆ ਆਮ ਆਦਮੀ ਪਾਰਟੀ ਦਾ ਐਮ ਐਲ ਏ ਅੰਦਰ ਹੋ ਜੂਗਾ ਕੇਜਰੀਵਾਲ ਨੇ ਭਗਵੰਤ ਮਾਨ ਤੇ ਡੀ ਸੀ ਨੂੰ ਬੁਲਾਇਆ ਤੇ ਕਿਹਾ ਤੁਸੀਂ ਜਿਨੇ ਦਰਖਾਸਤ ਦਿੱਤੀ ਸੀ ਬੇਅਦਬੀ ਦੀ ਉਹਨੂੰ ਡਰਾਓ ਉਦੋਂ ਐਪਲੀਕੇਸ਼ਨ ਦਿਵਾਓ ਕਿ ਅਸੀਂ ਕੇਸ ਵਾਪਸ ਕਰ ਰਹੇ ਹਾਂ ਦੇਖੋ 1 ਮਹੀਨਾ ਪਹਿਲੇ ਸਾਰੀਆਂ ਬੈਸਾ ਹੋ ਗਈਆਂ ਸਾਰਾ ਕੁਝ ਹੋ ਗਿਆ 1 ਮਹੀਨੇ ਪਹਿਲੇ ਦਸੰਬਰ ਨੂੰ ਉਹਨਾਂ ਫੈਸਲਾ ਆਇਆ ਨਵੰਬਰ ਨੂੰ ਦਰਖਾਸਤ ਦਵਾਦੀ ਕਿ ਅਸੀਂ ਵਾਪਸ ਲੈ ਰਹੇ ਆਂ bc ਨੇ ਸੈਸ਼ਨ ਕੋਰਟ ਦਰਖਾਸਤ ਦਿੱਤੀ b a ਨੇ ਦਰਖਾਸਤ ਦਿੱਤੀ ਕਿ ਅਸੀਂ ਕੈਸ ਹੀ ਵਾਪਸ ਲੈ ਰਹੇ ਆਂ ਦੇਖੋ ਬੇਅਦਬੀ ਦਾ ਕੇਸ ਹੋਇਆ ਤੇ ਇਹ ਕਹਿੰਦੇ ਵਾਪਸ ਲੈ ਰਹੇ ਆਂ ਕਿਉਂਕਿ ਨਰੇਸ਼ ਯਾਦਵ ਨੇ ਇਹਨਾਂ ਨੂੰ ਡਰਾਇਆ ਕਿ ਮੈਂ ਤਾਂ ਕਹਿ ਦੂੰਗਾ ਕਿ ਮੈਨੂੰ ਤਾਂ ਕੇਜਰੀਵਾਲ ਨੇ ਭੇਜਿਆ ਕਰਨ ਵਾਸਤੇ ਆ ਪੰਜਾਬ ਵਿੱਚ ਗੜਬੜ ਹੋਣੀ ਕਰਕੇ ਅਸੀਂ ਅਖਾਲੀ ਦਲ ਨੂੰ ਬਦਨਾਮ ਕਰਨਾ ਉਹ ਕਹਿੰਦਾ ਮੈਂ ਉਹਨੇ ਕਹਿਦਾ ਮੈਂ ਕਰ ਦੂੰਗਾ ਤੁਸੀਂ ਹੈਰਾਨ ਰਹਿ ਜਾਓ ਜੱਜ ਨੇ ਕੀ ਲਿਖਿਆ ਆਪਣੇ ਫੈਸਲੇ 'ਚ जज ने अपने फैसले कि नरेश यादव के खिलाफ सबूत आ गए पर इस है कि आम आदमी सरकार के अफसर ने दरखास्त दी है कि केस वापस किया जाए पर मैं सेशन जज इन वापस नहीं करता मैं फैसला दे रहा नरेश यादव अंदर कर दता ਇਤੋਂ ਵੀ ਮਾੜੀ ਗੱਲ ਹੋਰ ਕੀਤੀ ਇਹਨਾਂ ਨੇ ਫੈਸਲਾ ਆ ਗਿਆ 30 ਤਰੀਕ ਨੂੰ ਆ ਦਸੰਬਰ ਨੂੰ ਕਿ ਇਹਨੂੰ ਅੰਦਰ ਕੀਤਾ ਜਾਏ ਤੇ ਉਹਨੇ ਕਿਹਾ ਮੈਂ ਤਾਂ ਫਿਰ ਰੌਲਾ ਪਾਉਂਗਾ 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨਾਂ ਦੀ ਲਿਸਟ ਆਈ ਟਿਕਟਾਂ ਕਿਹਨੂੰ ਦਿੱਤੀਆਂ ਉਸੇ ਨਰੇਸ਼ ਯਾਦਵ ਨੂੰ ਐਮਐਲਏ ਦੀ ਟਿਕਟ ਫਿਰ ਤੋਂ ਦਿੱਤੀ ਜਿਹਨੇ ਬੇਅਦਬੀ ਕੀਤੀ ਉਹਦੇ ਅੰਦਰ ਹੋਇਆ ਮੈਂ ਇਹ ਤੁਹਾਨੂੰ ਅੱਜ ਲਿਖ ਦੇਣਾ ਹੈ ਪਰਮਾਤਮਾ ਮੇਨ ਰਹੇ ਥੋੜੀ ਸਰਕਾਰ ਆਏ ਆਪਾਂ ਸਹੀ ਕਵਾੜੀ ਕਰਾ ਕੇ ਮੈਂ ਤੁਹਾਨੂੰ ਦਿਖਾ ਦੂੰਗਾ ਕਿ ਸਾਰੇ ਝਾੜੂ ਵਾਲੇ ਤੇ ਆ ਮਗਰਸੀ ਕਾਂਗਰਸ ਜਿੰਨੀਆਂ ਬੇਅਦਬੀਆਂ ਹੋਈਆਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼੍ਰੋਮਣੀ ਅਕਾਲੀ ਦਲ ਯਾ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਗੁਰੂ ਘਰਾਂ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕਿਸੇ ਵੀ ਵਰਕਰ ਦੇ ਘਰੇ ਚਲੇਓ ਸਵੇਰੇ ਅਰਦਾਸ ਕਰਕੇ ਨਿਕਲਦਾ ਘਰ ਤੇ ਉਸੇ ਪਾਰਟੀ ਨੂੰ ਇਹਨਾਂ ਲੁਟੇਰਿਆ ਨੇ ਆ ਕਾਂਗਰਸ ਵਰਗੇ ਟੈਂਕਾ ਤੋਪਾ ਮਾਰਨ ਵਾਲੇ ਬੰਬ ਸਿੱਟਣ ਵਾਲੇ ਪਾਰਟੀ ਨੇ ਆਪਾਂ ਨੂੰ ਬਗਨਾਮ ਕਰਤਾ ਕਿਉਂ ਆਪਾਂ ਗੱਲਾਂ ਛਾ ਗਏ ਆ ਸੋਸ਼ਲ ਮੀਡੀਆ ਆ ਟੈਲੀਫੋਨ ਸੁਣ ਸੁਣ ਕੇ ਆਪਾਂ ਉਹਨਾਂ ਦੇ ਝੂਠੇ ਪ੍ਰਚਾਰ ਛਾ ਗਏ ਆਪਾਂ ਸੋਚਣ ਲੱਗ ਗਏ ਪਤਾ ਨਹੀਂ ਆ ਕੇਜਰੀ ਵਾਲਾ ਬਦਲਾ ਲੈ ਕੇ ਆਊਗਾ ਸਾਡੇ ਪੰਜਾਬ ਨੂੰ ਕਿੱਥੇ ਲੈ ਕੇ ਜਾਊਗਾ ਹੁਣ ਤਾਂ ਪਤਾ ਲੱਗ ਗਿਆ ਜੀ ਮੇਰੀ ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ ਆ ਬਦਲਾ ਲੈ ਇੱਕ ਹੋਰ ਕੋਈ ਨਾ ਜੰਮ ਪੇ ਮੈਨੂੰ ਲੱਗਦਾ ਹੈ 6 ਮਹੀਨੇ ਰਹਿ ਜਾਣਗੇ ਇੱਕ ਨਵਾਂ ਬੰਦਾ ਖੜਾ ਹੋ ਜਾਊਗਾ ਕਹੂਗਾ ਜੀ ਮੈਂ ਆ ਕਰਕੇ ਦਊ ਫਿਰ 5 ਸਾਲ ਪਛਤਾਉਂਗੇ ਪਹਿਲੇ 5 ਸਾਲ ਆਪਣੇ ਖਰਾਬ ਹੋਵੇ ਕੈਪਟਨ ਨੂੰ ਉਹਨੇ ਗੁਰਕਾ ਸਾਹਿਬ ਦੀ ਸੌ ਖਾਦੀ ਆਪਾਂ ਸਮਝੇ ਯਾਰ ਬੜਾ ਵੱਡਾ ਕੰਮ ਸੱਚ ਝੂਠ ਆ ਸਾਰੇ ਝੂਠੀਆਂ ਸੌਂਆਂ ਖਾਣ ਵਾਲੇ ਇਨਾਂ ਨੂੰ ਕੋਈ ਫਿਕਰ ਨਹੀਂ ਜਿਹੜਾ ਹੱਥ ਨੂੰ ਧਾਰੂ ਦਾ ਡੱਕਿਆ ਹੋਇਆ ਉਹਨੂੰ ਕੋਈ ਫਿਕਰ ਹੈ ਓਵੇਂ ਹੀ ਕੈਪਟਨ ਓਵੇਂ ਹੀ ਅੱਜ ਭਗਵੰਤ ਮਾਨ ਦੇਖੋ ਅਕਾਲੀ ਦਲ ਜੋ ਜ਼ੁਬਾਨ ਕਰਦਾ ਹੈ ਉਹ ਪੂਰੀ ਕਰਦਾ ਹੈ ਤੁਸੀਂ ਇਤਿਹਾਸ ਦੇਖ ਲਓ ਜੇ ਬਾਪੂ ਬਾਦਲ ਨੇ ਕਿਹਾ ਮੈਂ ਆਟਾ ਦਾਲ ਦਊਂਗਾ ਤੇ ਪਹਿਲੇ ਹਫਤੇ ਕੈਬਨਿਟ ਮੀਟਿੰਗ ਕਰਕੇ ਦੇਣਾ ਸ਼ੁਰੂ ਕਰ ਦਿੱਤਾ ਜੇ ਬਾਪੂ ਬਾਦਲ ਨੇ ਕਿਹਾ ਮੈਂ ਬਿਜਲੀ ਆਮੋ ਆਮ ਕਰ ਦਊਂਗਾ ਕਰਕੇ ਦਿਖਾਈ ਜੇ ਬਾਪੂ ਬਾਦਲ ਨੇ ਕਿਹਾ ਜੀ ਸੜਕਾਂ ਵਧੀਆ ਬਣਾ ਦੂੰਗਾ ਚਾਰ ਛੇ ਲੇਨ ਹੁਣ ਤੁਸੀਂ ਜਗਰਾਉਂ ਵਾਲੇ ਸਾਰੇ ਇਲਾਕੇ ਤੋਂ ਆਏ ਹੋ ਜਦੋਂ ਆਪਣੀ ਸਰਕਾਰ ਆਈ ਸੀ ਪਹਿਲੇ ਜਗਰਾਉਂ ਤੋਂ ਲੈ ਮੋਗੇ ਤੋਂ ਲੈ ਕੇ ਅਸੀਂ ਲੁਧਿਆਣੇ ਤੱਕ ਦੀ ਸੜਕ ਦੇ ਵਿੱਚ ਹਰ ਰੋਜ਼ 8-10 ਐਕਸੀਡੈਂਟ ਹੁੰਦੇ ਸੀ ਕਿੰਨੇ ਲੋਕੀ ਜਾਨਾਂ ਜਾਂਦੀਆਂ ਸੀ ਤੇ ਅੱਜ ਦੇਖੋ ਕਹਿ ਜੀਆਂ ਸੜਕਾਂ ਪੂਰੇ ਪੰਜਾਬ ਬਣਾ ਦੀਆਂ ਕਿਉਂ ਅਸੀਂ ਜ਼ਬਾਨ ਕੀਤੀ ਸੀ 에어ਪੋਰਟ ਬਣਾਦੇ ਜ਼ਬਾਨ ਕੀਤੀ ਸੀ ਤਾਨੂੰ ਟਿਊਬਲ ਕਨੈਕਸ਼ਨ ਦਿੱਤੇ ਝਬਾਨ ਕੀਤੀ ਸੀ ਮੁਫਤ ਬਿਜਲੀ ਦਿੱਤੀ ਝਬਾਨ ਕੀਤੀ ਸੀ ਹਰ ਚੀਜ਼ ਜੋ ਕਿਆ ਕਿਉਂਕਿ ਅਸੀਂ ਆਪਣੇ ਪਰਿਵਾਰ ਝੂਠ ਨਹੀਂ ਬੋਲ ਸਕਦੇ ਸਾਡਾ ਪਰਿਵਾਰ ਹੈ ਪੰਜਾਬ ਸਾਡਾ ਘਰ ਹੈ ਅਸੀਂ ਜਿਉਣਾ ਮਰਨਾ ਇੱਥੇ ਹੈ ਸਰਕਾਰ ਆਏ ਨਾ ਆਏ ਅਸੀਂ ਥੋਡੀ ਜਾਨ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਨੂੰ ਬਚਾ ਲੋ ਇੰਨਾਂ ਲੁਟੇਰਿਆਂ ਤੋਂ ਬਚਾ ਲੋ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚਾ ਲੋ ਇਕੱਠੇ ਹੋ ਜੋ ਪਰ ਮੈਂ ਦੇਖ ਰਿਹਾ ਅੱਜ ਮੈਨੂੰ ਬੜੀ ਖੁਸ਼ੀ ਹੈ ਦਿਲੋਂ ਖੁਸ਼ੀ ਹੈ ਮੈਨੂੰ ਬੜਾ ਡਰ ਸੀ ਜਦੋਂ ਦੇਖਿਆ ਸਿਰੇ ਮੈਂ ਦੇਖਿਆ ਲੋਗਿਆਣਾ ਇੱਟਾ ਭਾਰੀ ਮੀ ਮੈਨੂੰ ਡਰ ਸੀ ਪਰ ਮੈਂ ਕਿਹਾ ਸੀ ਵਰਕਰਾਂ ਨੂੰ ਭਾਵੇਂ ਗੜੇ ਪੈ ਜਾਣ ਮੀਂਹ ਪੈ ਜਾਣ ਮੈਂ ਤਾਂ ਉੱਥੇ ਆ ਕੇ ਬਹਿ ਜਾਣਾ ਮੈਨੂੰ ਬੜੀ ਖੁਸ਼ੀ ਹੈ ਤੇ ਨਾਲ ਦੇ ਨਾਲ ਵਰਕਰਾਂ ਨੇ ਫੋਟੋਆਂ ਪਾਈਆਂ ਕੋਈ ਮੀਂਹ ਜਦ ਤੁਰ ਹੀ ਜਾਂਦਾ ਕੋਈ ਏਡੇ ਏਡੇ ਗੋਡੇ ਗੋਡੇ ਪਾਣੀ ਆਪਣੇ ਪਿੰਡ 'ਚ ਗੱਡੀ 'ਚ ਬੈਠ ਕੇ ਚਲੀ ਜਾਂਦਾ ਪਰਵਾਹ ਨਹੀਂ ਕੀਤੀ ਅੱਜ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਹੁਣ ਤੁਸੀਂ ਜੰਗ ਲੜਨ ਨੂੰ ਫੌਜ ਤਿਆਰ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਮੈਂ ਇਹਦੀ ਸੰਗਤ ਆਪਣੀ ਆਈ ਹੈ ਇੱਕ ਤਾਂ ਲੁਧਿਆਣਾ ਜ਼ਿਲ੍ਹਾ ਜਿਹੜਾ ਪੁਰਾਣਾ ਜਗਰਾਉਂ ਹੁੰਦੇ ਆਪਣਾ ਖੰਨੇ ਤੇ ਮੋਗੇ ਆਲੇ ਆਏ ਆ ਤੁਹਾਡਾ ਸਾਰਾ ਦਿਲੋਂ ਧੰਨਵਾਦ ਕਰਦਾ ਹਾਂ ਅੱਜ ਦੇ ਬਾਅਦ ਸੋਨਾ ਨਹੀਂ ਤੁਸੀਂ ਦੇਖੋ ਮੈਂ ਘਰੋਂ ਨਿਕਲ ਪਿਆ ਥੋਡੀ ਸਰਕਾਰ ਬਣਾ ਕੇ ਲਿਆਉਣੀ ਹੈ ਥੋਡੀ ਸਰਕਾਰ ਬਣਾ ਕੇ ਲਿਆਉਣੀ ਹੈ ਤੇ ਪੰਜਾਬ ਨੂੰ ਫਿਰ ਤੋਂ ਸਹੀ ਲੀਤੇ ਪਾਉਣਾ ਹੈ ਤੁਹਾਡਾ ਸਾਥ ਦਿਓ ਸਿਰ ਤੇ ਹੱਥ ਰੱਖੋ ਜੋ ਮਰਜੀ ਕਰਨ ਦੀ ਕੋਸ਼ਿਸ਼ ਕਰਨ ਗਿਆ ਧੱਕੇ ਵੀ ਕਰਨਗੇ ਪਰਚੇ ਵੀ ਕਰਨਗੇ ਮੈਂ ਕੇਜਰੀਵਾਲ ਨੂੰ ਕਹਿਣਾ ਚਾਹਣਾ ਹੈ ਜਿੰਨੇ ਮਰਜੀ ਪਰਚੇ ਦੇਣੇ ਮੇਰੇ ਤੇ ਦੇ ਦੇ ਕੋਈ ਪਰਵਾਹੀ ਨਹੀਂ ਬੋਲੇ ਜੋ ਮਰਜੀ ਕਰਨਾ ਹੈ ਪਰਵਾਹੀ ਪਰ ਜਿਸ ਦਿਨ ਸਰਕਾਰ ਆ ਗਈ ਇੱਕ ਇੱਕ ਜਿਹੜਾ ਪੈਸਾ ਲੁੱਟਿਆ ਉਹ ਵਾਪਸ ਪੰਜਾਬ ਨੂੰ ਲੈ ਕੇ ਆਵਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਿਰ ਤੋਂ ਮੈਂ ਕਹਿਣਾ ਚਾਹਣਾ ਹੈ ਕੋਈ ਫਿਕਰ ਨਾ ਕਰੋ ਅਕਾਲੀ ਦਲ ਖੜੇ ਇੱਕ ਇੰਚ ਜ਼ਮੀਨ ਤੁਹਾਡੀ ਨਹੀਂ ਜਾਣ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸੰਗਤ ਨੂੰ ਬੇਨਤੀ ਆ ਵੀ ਪ੍ਰਸ਼ਾਦਾ ਲੰਗਰ ਤਿਆਰ ਆ ਪਿਛਲੇ ਬਨੇ ਲੰਗਰ ਸਾਰੇ ਛੱਕੇ ਜਾਣ ਦੀ ਕਿਰਪਾਲਤਾ ਕਰਨ ਬਹੁਤ ਧੰਨਵਾਦ ਬਹੁਤ ਮਿਹਰਬਾਨੀ ਤੁਸੀਂ ਇੰਨੇ ਮੌਸਮ ਖਰਾਬ ਹੋਣ ਦੇ ਬਾਵਜੂਦ ਇਡੀ ਗਿਣਤੀ ਚਾਹੀਓ ਤੇ ਜੇ ਮੌਸਮ ਸਾਫ਼ ਹੁੰਦਰਾ ਮੇਰੇ ਘਰੇ ਤੂੰ ਦੋ ਗੁਣਾ ਵੱਧ ਸੰਗਤ